ਬ ਜਾਣੀ ਕਿ ਜਦੋਂ ਇਹ ਲਿਆ ਸੀਗਾ, ਬੱਚਾ ਲਿਆ ਸੀਗਾ, ਬੜਿਆਂ ਨੇ ਆਖਿਆ ਵੀ ਸੀਗਾ ਬਈ ਨਹੀਂ ਤਿਆਰ ਹੋਣਾ, ਇਹ ਨਹੀਂ ਹੋਣਾ, ਜੋ ਨਹੀਂ ਹੋਣਾ, ਇਹਦਾ ਲੱਤ ਨਹੀਂ ਸਹੀ, ਇਹਦਾ ਪੁੜਾ ਨਹੀਂ ਸਹੀ, ਇਹਦਾ ਕੰਨ ਨਹੀਂ ਸਹੀ, ਅਤੇ ਪਰ ਉਹ ਚੀਜ਼ ਨੂੰ ਆਪਾਂ ਗਲਤ ਪ੍ਰੂਫ ਕਰਤਾ।
ਇਹੋ ਜਿਹਾ ਯਾਦਗਾਰ ਚਿੰਨ੍ਹ ਮਿਲਿਆ ਹੋਵੇ ਜਿਹੜਾ ਅੱਜ ਵੀ ਯਾਦ ਹੋਵੇ ਵੀ ਜਾਂ ਘੋੜਿਆਂ ਕਰਕੇ ਆਪਾਂ ਨੂੰ ਆਹ ਚੀਜ਼ ਹਾਸਲ ਹੋਈ ਹੈ?
ਹਾਸਲ ਤਾਂ ਸਰ ਹੁਣ ਜਿੰਨੇ ਕੁ ਮੰਨ ਲਓ ਬਈ ਜੇ ਦਸ ਜਣੇ ਜਾਣਦੇ ਆ ਮੈਨੂੰ ਤਾਂ ਮੇਰੇ ਘੋੜੇ ਦਾ ਕਰਕੇ ਹੀ ਜਾਣਦੇ ਆ ਜੀ।
ਬਾਈ ਅਕਬਰ ਹੈ?
ਹਾਂਜੀ, ਇਹ ਅਕਬਰ ਹੈ ਜੀ।
ਤੇ ਕਿੰਨੀ ਹਾਈਟ ਆ ਬਾਈ ਇਹਦੀ?
ਇਹਦੀ ਹਾਈਟ ਸਿਕਸਟੀ ਸੈਵਨ ਹੋ ਗਈ ਜੀ।
ਇਹ ਕਿੰਨੇ ਕੁ ਸ਼ੋਆਂ 'ਚ ਲੈ ਕੇ ਗਏ ਫਿਰ ਤੁਸੀਂ ਹੁਣ ਤੱਕ?
ਇਹ ਲਗਭਗ ਸਾਰੇ ਸ਼ੋਆਂ 'ਚ ਇਹੀ ਗਿਆ, ਜਿਵੇਂ ਅੱਜ ਸੌਦਾ ਕਰਿਆ ਘੋੜੀ ਅਗਲੇ ਦਿਨ ਘਰੇ ਆ ਜੇ, ਅਤੇ ਬਹੁਤ ਚਾਅ ਸੀਗਾ, ਸਮਾਂ ਦੀ ਰਾਤ ਨਹੀਂ ਸੀ ਲੰਘਦੀ ਸਾਡੀ ਤਾਂ।
ਹਾਂ, ਮੇਰਾ ਮੈਂ ਪੁੱਛਣ ਲੱਗਿਆ ਰਾਤ ਕਿਵੇਂ ਲੰਘੀ ਫਿਰ ਉਹ?
ਹਾਂ, ਰਾਤ ਨੂੰ ਨਾ ਨੀਂਦ ਆਵੇ ਨਾ ਕੁਛ ਹੋਰ ਹੈ ਨਾ। ਮੈਂ ਸਰ ਦੋ ਹਜ਼ਾਰ ਤੇਈ ਤੋਂ ਲੱਗਿਆ ਸੀਗਾ ਜੀ ਸ਼ੋਆਂ 'ਚ, ਅਤੇ ਮੈਂ ਪੰਜਾਬ ਦਾ ਕੋਈ ਸ਼ੋਅ ਨਹੀਂ ਛੱਡਿਆ, ਰਾਜਸਥਾਨ ਦਾ, ਹਰਿਆਣੇ ਦਾ ਕੋਈ ਸ਼ੋਅ ਨਹੀਂ ਛੱਡਿਆ ਸਰ ਮੈਂ।
ਜੀ ਜੀ ਜੀ
ਕਿਸੇ ਵੀ ਜਾਨਵਰ ਦਾ ਕੋਈ ਸ਼ੌਂਕ ਮਾੜਾ ਨਹੀਂ, ਨਾ ਤਾਂ ਇਹ ਡਿਪਰੈਸ਼ਨ 'ਚ ਆਉਣ ਦਿੰਦੇ ਆ, ਕਿਉਂਕਿ ਆਪਣਾ ਧਿਆਨ ਸਾਰਾ ਇਹਨਾਂ 'ਚ ਹੋ ਜਾਂਦਾ ਵਾ ਹੈ ਨਾ। ਇਹਨਾਂ ਨੂੰ ਜਾਣੀ ਕਿ ਪਿਆਰ ਮੁਹੱਬਤ ਕਰਨਾ। ਸਿਰਫ ਇੱਕ ਸ਼ੋਅ ਆ ਜਿਹੜਾ ਪਹਿਲਾਂ ਲਾਇਆ ਸੀ, ਉੱਥੋਂ ਨਹੀਂ ਇਹ ਜਾਣੀ ਕਿ ਜਿੱਤਿਆ, ਬਾਕੀ ਇਹਨੇ ਸ਼ੋਅ ਕੋਈ ਨਹੀਂ ਛੱਡਿਆ।
ਜੀ
ਮੈਂ ਇਹ ਨਹੀਂ ਕਹਿੰਦਾ ਵੀ ਮੇਰਾ ਘੋੜਾ ਹਮੇਸ਼ਾ ਹੀ ਪਹਿਲੇ 'ਤੇ ਆਉਂਦਾ, ਦੂਜੇ 'ਤੇ ਆਉਂਦਾ, ਸੱਤਵੇਂ 'ਤੇ ਵੀ ਆਇਆ ਬਾਈ, ਪੰਜਵੇਂ 'ਤੇ ਵੀ ਆਇਆ।
ਜੀ
ਹਰੇਕ ਜਾਨਵਰ ਕਰੋੜਾਂ ਦਾ ਨਹੀਂ ਹੁੰਦਾ, ਹਰੇਕ ਜਾਨਵਰ ਹਜ਼ਾਰਾਂ ਦਾ ਨਹੀਂ ਹੁੰਦਾ।
ਜੀ। ਇਹ ਮੈਂ ਤਾਂ ਇੱਕ ਚੀਜ਼ ਬਈ ਥੋੜ੍ਹਾ ਜਿਹਾ ਹੋਰ ਵੇਖੀ ਹੈ, ਜੇ ਮੈਂ ਆਮ ਘੋੜੇ ਵਾਲੇ ਬੰਦੇ ਨਾਲ ਗੱਲ ਕਰਦੇ ਯਾਰ ਉਹ ਐਂ ਬੜਾ ਰੋਹਬ ਜੀ ਨਾਲ ਗੱਲ ਕਰਦੇ, ਤੁਸੀਂ ਤਾਂ ਯਾਰ ਬੜੇ ਸਿੰਪਲ ਤਰੀਕੇ ਨਾਲ ਗੱਲ ਕਰਦੇ, ਇਹ ਕੀ ਚੱਕਰ ਆ? ਅਕ ਅਕਬਰ ਅਕਬਰ ਫਿਰ ਤੁਸੀਂ ਪਿੱਛੋਂ ਲਿਆ ਕਰਨਾ ਸੀ ਜਾਂ ਅਕਬਰ ਫਿਰ ਘਰੇ ਤਿਆਰ ਕੀਤਾ?
ਨਹੀਂ, ਮੈਂ ਬੱਚਾ ਲਿਆ ਸੀਗਾ ਜੀ। ਹਾਂਜੀ ਸਰ, ਇਹ ਅਕਬਰ ਦਾ ਭਰਾ ਏ।
ਅੱਛਾ,
ਇਹ ਅਠਾਈ ਮਹੀਨਿਆਂ ਦਾ ਹੋ ਗਿਆ ਜੀ। ਇਹ ਦੋਨੇ ਅੱਖਾਂ ਤੋਂ ਬਿੱਲਾ ਏ।
ਓਕੇ ਵੀ।
ਕਈ ਵਾਰ ਜਾਨਵਰ ਇਕੱਠੇ ਕਰਕੇ ਕੱਢ ਲਈਦੇ ਆ, ਜਿਵੇਂ ਕਈ ਵਾਰ ਮਾਮੇ ਦਾ ਮੁੰਡਾ ਆ ਜਾਂਦਾ ਗਾ, ਕੋਈ ਹੋਰ ਆ ਜਾਂਦੇ ਹੈ ਨਾ, ਇੱਦਾਂ ਕਈ ਵਾਰ ਗੇੜੇ ਦੇ ਲਈਦੇ, ਜਿਹਨੂੰ ਕਹਿੰਦੇ ਭਲਵਾਨੀ ਗੇੜੇ, ਉਹ ਦੇ ਲਈਦੇ।
ਅੱਛਾ ਜੀ ਜੀ ਭਲਵਾਨੀ ਗੇੜ। ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ ਇਸ ਟਾਈਮ ਦੇਖਦੇ ਹੋ ਸਰਾਂ ਸਾਹਿਬ ਸ਼ੋਅ। ਇਸ ਟਾਈਮ ਅੱਜ ਅਸੀਂ ਜਿਹੜਾ ਪੋਡਕਾਸਟ ਦੇ ਰੂਪ ਦੇ ਵਿੱਚ ਸ਼ੋਅ ਲੈ ਕੇ ਆਏ ਹਾਂ, ਉਹ ਸ਼ੋਅ ਕਰਨ ਦਾ ਸਾਡਾ ਮਕਸਦ ਇਹ ਆ ਕਿ ਅੱਜ ਕੱਲ੍ਹ ਨੌਜਵਾਨ ਮੁੰਡਿਆਂ ਦਾ ਜਿਹੜਾ ਰੁਝਾਨ ਆ ਉਹ ਘੋੜਿਆਂ ਦੇ ਪਾਲਣ ਵਾਲੇ ਪਾਸੇ ਸ਼ੌਂਕ ਪਿਆ ਹੋਇਆ ਹੈ। ਉਸ ਸ਼ੌਂਕ ਨੂੰ ਪੂਰਾ ਕਰਨ ਦੇ ਲਈ ਕਿਹੜੀਆਂ ਚੀਜ਼ਾਂ ਨੂੰ ਆਪਾਂ ਨੂੰ ਮਾਇਨੇ ਰੱਖਦੀਆਂ, ਜਿਹੜਾ ਉਹ ਸ਼ੋਆਂ 'ਤੇ ਲੈ ਕੇ ਜਾਂਦੇ ਆ ਘੋੜੇ, ਜਾਂ ਜਿਹੜਾ ਕਿ ਉਹਨਾਂ ਦਾ ਰੂਟੀਨ 'ਚ ਖੁਰਾਕ ਕੀ ਹੁੰਦੀ ਆ, ਕਿੰਨਾ ਸਮਾਂ ਘੋੜਿਆਂ ਨੂੰ ਦੇਣਾ ਪੈਂਦਾ, ਸਾਰਿਆਂ ਬਾਰੇ ਗੱਲਬਾਤ ਕਰਾਂਗੇ। ਥੋੜ੍ਹੇ ਸਮੇਂ ਦੇ ਵਿੱਚ ਇੱਕ ਵੱਡਾ ਨਾਮ ਬਣਾਉਣ ਵਾਲੇ ਸ਼ਖਸ ਮੇਰੇ ਨਾਲ ਆ ਜਗਵੀਰ ਪੱਤੋ। ਬਾਈ ਜੀ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਜੇ ਆਪਾਂ ਜੀ ਪਹਿਲਾਂ ਸ਼ੁਰੂਆਤ ਕਰੀਏ ਤਾਂ ਬਾਈ ਜੀ ਕਿੰਨੀਆਂ ਕੁ ਪੜ੍ਹੇ ਹੋ ਤੇ ਕਿੱਥੇ ਪੜ੍ਹੇ ਹੋ?
ਮੈਂ ਪਲੱਸ ਟੂ ਤੱਕ ਕੀਤੀ ਹੈ ਜੀ, ਮੈਂ ਕੀਤੀ ਰੋਇਲ ਕਨਵੈਂਟ ਤੋਂ, ਅਤੇ ਉਹ ਤੋਂ ਬਾਅਦ ਮੈਂ ਵੈਟਰਨਰੀ ਦਾ ਕੀਤਾ ਸੀ ਬਠਿੰਡੇ ਤੋਂ।
ਜੀ ਜੀ।
ਉਹ ਤੋਂ ਬਾਅਦ ਬਸ ਸਰ ਮੈਂ ਇੱਧਰ ਆ ਗਿਆ ਘੋੜਿਆਂ 'ਚ ਜੀ।
ਸ਼ੁਰੂਆਤ ਕਿਵੇਂ ਹੋਈ ਬਾਈ ਫਿਰ ਘੋੜਿਆਂ ਵਾਲੀ?
ਸ਼ੁਰੂਆਤ ਘੋੜਿਆਂ ਵਾਲੀ ਸਰ ਵੈਸੇ ਤਾਂ ਨਿੱਕੇ ਹੁੰਦਿਆਂ ਨੂੰ ਹੀ ਸ਼ੌਂਕ ਸੀਗਾ ਆਪਾਂ ਨੂੰ।
ਜੀ।
ਮੈਂ ਯਾਨੀ ਕਿ ਪੰਜਵੀਂ ਛੇਵੀਂ 'ਚ ਸੀਗਾ ਜਦੋਂ ਫਾਦਰ ਸਾਹਿਬ ਨੂੰ ਕਹਿਣ ਲੱਗੇ ਵੀ ਆਪਾਂ ਘੋੜੀ ਲਈਏ, ਘੋੜੀ ਲਈਏ।
ਜੀ।
ਬਟ ਉਦੋਂ ਉਹਨਾਂ ਨੇ ਲੈ ਕੇ ਨਹੀਂ ਦਿੱਤੀ। ਉਦੋਂ ਜਿਵੇਂ ਆਪਣੇ ਹੁੰਦਾ ਨਹੀਂ ਘਰਾਂ 'ਚ ਕਹਿ ਦਿੰਦੇ ਵੀ ਅੱਠ ਕਰ ਲਓ, ਦਸ ਕਰ ਲਓ, ਉੱਦਾਂ ਕਰ ਕਰਾ ਕੇ ਅਤੇ ਚਲੋ ਘਰ ਦੇ ਕਹਿੰਦੇ ਵੀ ਬਾਰਾਂ ਕਰ ਲਾ।
ਬਿਲਕੁਲ, ਹਾਂਜੀ। ਅੱਛਾ ਜੀ।
ਚਲੋ ਪਲੱਸ ਟੂ ਵੀ ਕਰ ਲਈ। ਫਿਰ ਕਹਿੰਦੇ ਕੀ ਕਰਨਾ ਐਵੇਂ, ਅਤੇ ਆਇਲਸ ਕਰ ਅਤੇ ਬਾਹਰ ਚਲਾ ਜਾ, ਵੀ ਐਵੇਂ ਇੱਧਰ ਰੋਲਦਾ ਫਿਰੇਂਗਾ।
ਅੱਛਾ ਜੀ।
ਅਤੇ ਬਟ ਫਿਰ ਆਪਣਾ ਸ਼ੌਂਕ ਇੱਧਰ ਸੀਗਾ ਇਹ ਸ਼ੁਰੂ ਤੋਂ ਨਿੱਕੇ ਹੁੰਦਿਆਂ ਤੋਂ।
ਜੀ ਜੀ।
ਅਤੇ ਉਹ ਤੋਂ ਬਾਅਦ ਮੈਂ ਪਲੱਸ ਟੂ ਤੋਂ ਬਾਅਦ ਵੈਟਰਨਰੀ ਦਾ ਕੀਤਾ, ਥੋੜ੍ਹੀ ਬਹੁਤੀ ਜਾਣਕਾਰੀ ਇਕੱਠੀ ਕੀਤੀ ਅਤੇ ਫਿਰ ਫਾਰਮਾਂ 'ਤੇ ਵੀ ਵਿਜ਼ਿਟ ਕੀਤਾ ਮੈਂ ਸਾਲ ਵਾਂਗੂ ਬਈ ਕਿਵੇਂ ਦੇਖਭਾਲ ਕਰੀਦੀ ਹੈ ਸਾਰਾ ਕੁਛ।
ਜੀ। ਜੀ। ਜੀ।
ਫੋਨ ਤੋਂ ਵੀ ਬਹੁਤ ਹੈਲਪ ਮਿਲੀ।
ਜੀ।
ਫਿਰ ਉਹ ਤੋਂ ਬਾਅਦ ਮੈਂ ਦੋ ਹਜ਼ਾਰ ਵੀਹ 'ਚ ਰੱਖੀਆਂ ਇਹ।
ਅੱਛਾ ਜੀ।
ਹਾਂਜੀ।
ਮੈਂ ਇੱਕ ਹੁਣ ਜੇ ਆਪਾਂ ਮੰਨ ਕੇ ਚੱਲੀਏ ਤੁਹਾਨੂੰ ਪੰਜ ਛੇ ਸਾਲ ਹੋ ਗਏ ਜਿਹੜਾ ਰੱਖੇ ਨੂੰ।
ਹਾਂਜੀ।
ਅਤੇ ਬਾਈ ਜੀ ਪਹਿਲਾਂ ਕਿਤੇ ਰੱਖੀਆਂ ਸੀਗੀਆਂ ਜਾਂ ਰਿਸ਼ਤੇਦਾਰੀ ਦੇ ਵਿੱਚ ਜਾਂ ਕੋਈ ਆਂਢ ਗੁਆਂਢ ਦੇ ਵਿੱਚ ਜਾਂ ਕੋਈ ਜਾਂ ਪਰਿਵਾਰ ਦਾ ਕੋਈ ਰਸਤਾ ਵੀ ਤੱਕ ਹੈ ਹੀ ਨਹੀਂ ਸੀ ਇਸ ਪਾਸੇ ਤਾਂ?
ਨਹੀਂ, ਉੱਦਾਂ ਰਿਸ਼ਤੇਦਾਰੀ ਤਾਂ ਵੀ ਨਹੀਂ ਹੈਗੀਆਂ ਦੂਰ ਦੂਰ ਤੱਕ, ਹੁਣ ਤਾਂ ਹੈਗੀਆਂ ਨੇ।
ਅੱਛਾ ਜੀ।
ਅਤੇ ਬਟ ਸਾਡੇ ਨਾ ਕਿਸੇ ਦਾਦੇ ਨੇ ਰੱਖੀ, ਨਾ ਪੜਦਾਦੇ ਨੇ, ਮੈਂ ਤਾਂ ਦੇਖੀ ਨਹੀਂ, ਨਾ ਮੇਰੇ ਫਾਦਰ ਸਾਹਿਬ ਨੇ ਦੇਖੀਆਂ।
ਅੱਛਾ ਜੀ।
ਅਤੇ ਆਪਣੀ ਫੈਮਿਲੀ 'ਚ ਤਾਂ ਮੈਂ ਹੀ ਸ਼ੁਰੂਆਤ ਕੀਤੀ ਹੈ। ਸ਼ੌਂਕ ਡੈਡੀ ਨੂੰ ਵੀ ਸੀਗਾ ਪਹਿਲਾਂ ਤੋਂ, ਅਤੇ ਉਹ ਫਿਰ ਜਿਵੇਂ ਕਹਿ ਲਓ ਵੀ ਜੀਨਸ ਦੇ ਵਿੱਚ ਤਾਂ ਆਈ ਜਾਂਦਾ ਹੈ ਨਾ।
ਅੱਛਾ ਅੱਛਾ ਜੀ। ਜੀ ਬਿਲਕੁਲ। ਅਤੇ ਫਿਰ ਜਦੋਂ ਬਾਈ ਘੋੜੀ ਵਾਲਾ ਸੁਪਨਾ ਪੂਰਾ ਹੋਇਆ, ਫਿਰ ਕਿਵੇਂ ਪਹਿਲਾ ਰਿਐਕਸ਼ਨ ਕੀ ਸੀਗਾ ਘਰਦਿਆਂ ਦਾ ਜਦੋਂ ਪਹਿਲੇ ਦਿਨ ਘੋੜਾ ਘਰੇ ਆਉਂਦਾ, ਜਾਨਵਰ ਘਰੇ ਲੈ ਕੇ ਆਉਂਦੇ ਆ?
ਰਿਐਕਸ਼ਨ ਰਿਐਕਸ਼ਨ ਸਰ ਮੈਂ ਅਤੇ ਫਾਦਰ ਸਾਹਿਬ ਹੀ ਗਏ ਸੀਗੇ ਵੈਸੇ ਤਾਂ ਦੇਖਣ, ਅਤੇ ਚਲੋ ਸਾਡਾ ਸੌਦਾ ਹੋ ਗਿਆ।
ਅੱਛਾ ਜੀ। ਅੱਛਾ ਜੀ।
ਅਤੇ ਬਾਅਦ 'ਚ ਘੋੜੀ ਅਗਲੇ ਦਿਨ ਆਈ ਸੀ।
ਅੱਛਾ ਜੀ।
ਜਿਵੇਂ ਅੱਜ ਸੌਦਾ ਕਰਿਆ, ਘੋੜੀ ਅਗਲੇ ਦਿਨ ਘਰੇ ਆ ਜੇ। ਅਤੇ ਬਹੁਤ ਚਾਅ ਸੀਗਾ, ਸਮਾਂ ਦੀ ਰਾਤ ਨਹੀਂ ਸੀ ਲੰਘਦੀ ਸਾਡੀ ਤਾਂ।
ਹਾਂ, ਮੇਰਾ ਮੈਂ ਪੁੱਛਣ ਲੱਗਿਆ ਰਾਤ ਕਿਵੇਂ ਲੰਘੀ ਫਿਰ ਉਹ?
ਹਾਂ, ਰਾਤ ਨੂੰ ਨਾ ਨੀਂਦ ਆਵੇ ਨਾ ਕੁਛ ਹੋਰ ਹੈ ਨਾ।
ਅੱਛਾ ਜੀ।
ਅਤੇ ਕਿਉਂਕਿ ਇੰਨੇ ਚਿਰ ਦਾ ਸੁਪਨਾ ਸੀਗਾ ਸਰ ਹੈ ਨਾ, ਪੂਰਾ ਹੋਣ ਲੱਗਿਆ ਸੀਗਾ।
ਬਿਲਕੁਲ ਪੂਰਾ ਹੋਣਾ ਸੀ, ਬਿਲਕੁਲ।
ਅਤੇ ਸ਼ੌਂਕ ਆਈਂ ਸੀਗਾ ਬਸ ਵੀ ਇੱਕੋ ਘੋੜੀ ਦਾ ਹੀ ਸੀਗਾ ਵੀ ਚੱਲ ਇੱਕ ਲਿਆਵਾਂਗੇ ਨਾ, ਰਾਈਡਿੰਗ ਕਰਾਂਗੇ, ਝੂਟੇ ਲਾਵਾਂਗੇ, ਬੱਚੇ ਬੁੱਚੇ ਹੋ ਜਾਣਗੇ ਹੈ ਨਾ, ਵੀ ਚੱਲ ਥੋੜ੍ਹਾ ਜਿਹਾ ਉੱਥੇ ਉੱਥੋਂ ਕੁ ਤੱਕ ਹੀ ਸੀਗਾ ਬਸ।
ਅੱਛਾ ਜੀ। ਅੱਛਾ।
ਪਰ ਇੱਧਰਲੇ ਪਾਸੇ ਹੈ ਨਹੀਂ ਸੀ, ਨਾ ਹੀ ਸੋਚਿਆ ਸੀ ਵੀ ਕਦੇ ਰੱਬ ਇੱਥੇ ਕਰ ਦੂਗਾ।
ਪਹਿਲੀ ਘੋੜੀ ਕਿਹੜੀ ਸੀਗੀ ਫਿਰ ਬਾਈ?
ਪਹਿਲਾਂ ਸਰ ਸਾਡੀ ਇੱਕ ਸੀਗੀ ਲਾਲ ਚੰਬੀ।
ਅੱਛਾ ਜੀ।
ਹਾਂਜੀ, ਅਸੀਂ ਉੱਧਰੋਂ ਲਿਆਏ ਸੀਗੇ ਆਪਣਾ ਘੱਲ ਕਲਾਂ ਤੋਂ।
ਅੱਛਾ, ਕੀ ਕੋਈ ਯਾਦਗਾਰ ਪਲ ਉਹਦੇ ਨਾਲ ਜੁੜੇ ਹੋਣ ਹੈਗਾ ਜਾਨਵਰ ਹੈ ਤੋਂ ਨਹੀਂ?
ਨਹੀਂ ਸਰ, ਉਹਦੀ ਬੱਚੀ ਮਿਲ ਰਹੀ ਆ ਹੁਣ ਆਪਾਂ ਨੂੰ, ਯਾਨੀ ਕਿ ਉਹਦੀ ਬੱਚੀ ਦੀ ਗੱਲ ਚੱਲ ਰਹੀ ਆ।
ਅੱਛਾ ਜੀ।
ਅਤੇ ਉਹ ਕਿਸੇ ਕਾਰਨ ਕਰਕੇ ਸੇਲ ਕਰਨੀ ਪੈ ਗਈ ਸੀ।
ਅੱਛਾ, ਠੀਕ ਹੈ।
ਉਹਦੇ ਨਾਲ ਹੀ ਯਾਨੀ ਕਿ ਥੋੜ੍ਹੇ ਟਾਈਮ ਬਾਅਦ ਇੱਕ ਹੋਰ ਲਿਆਈ ਸੀ, ਉਹ ਹੈਗੀ ਆ ਹਜੇ।
ਅੱਛਾ, ਠੀਕ ਹੈ। ਹੁਣ ਕਿੰਨੇ ਜਾਨਵਰ ਆ ਬਾਈ ਫਿਰ?
ਹੁਣ ਆਪਣੇ ਕੋਲ ਬਾਈ ਵੈਸੇ ਤਾਂ ਵਾਧੇ ਘੱਟਦੇ ਰਹਿੰਦੇ ਨੇ, ਹੁਣ ਇਸ ਵਕਤ ਹੈਗੇ ਨੇ ਦਸ ਕੁ ਨਗ।
ਅੱਛਾ, ਦਸ ਨਗ ਆ, ਠੀਕ ਹੈ ਜੀ।
ਹਾਂਜੀ।
ਅਤੇ ਬਾਈ ਜੀ ਕੀ ਰੂਟੀਨ ਕੀ ਹੁੰਦਾ ਬਾਈ ਇਹਦਾ ਘੋੜਿਆਂ ਦਾ? ਕਿਉਂਕਿ ਜਿਹੜਾ ਆਪਾਂ ਪੋਡਕਾਸਟ ਕਰ ਰਹੇ ਹਾਂ ਅਸੀਂ ਉਹਨਾਂ ਨੌਜਵਾਨਾਂ ਵਾਸਤੇ ਕਰ ਰਹੇ ਹਾਂ ਜਿਹੜੇ ਹੁਣ ਨਵਾਂ ਜਿਵੇਂ ਤੁਹਾਡੇ ਵਾਂਗੂ ਆਪਦੇ ਸ਼ੌਂਕ ਹੈ ਜਿਹੜਾ ਪੂਰਾ ਕਰ ਰਹੇ ਆ।
ਰੂਟੀ
ਕੀ ਰੂਟੀਨ ਹੁੰਦਾ ਬਾਈ ਇਹਦਾ ਦਾ?
ਰੂਟੀਨ ਤਾਂ ਬਾਈ ਜੀ ਜਿਵੇਂ ਹੁਣ ਆਪਾਂ ਕਹਿ ਲਈਏ ਵੀ ਜਿੰਨਾ ਹੀ ਆਪਾਂ ਇਹਨਾਂ ਦੀ ਸੇਵਾ ਕਰ ਲਈਏ ਹੈ ਨਾ, ਉਹੀ ਥੋੜ੍ਹਾ ਜਿੰਨਾ ਟਾਈਮ ਦੇ ਦਈਏ ਉਨਾ ਹੀ ਘੱਟ ਹੈ ਇਹਨਾਂ ਨੂੰ।
ਹਾਂਜੀ। ਜੀ।
ਅਤੇ ਯਾਨੀ ਕਿ ਸੁਬਾਹ ਹੁਣ ਜਾਈਦਾ, ਪਾਣੀ ਧਾਣੀ ਪਿਆ ਲਈਦਾ, ਬਸ ਦਾਣਾ ਪੱਕਾ ਪਾ ਤਾ, ਖਰਖਰਾ ਬੁਰਸ਼ ਕਰ ਲਿਆ, ਕਿਉਂਕਿ ਜਿਹੜਾ ਆਪਾਂ ਹੱਥੀਂ ਕੰਮ ਕਰਨਾ ਸਰ ਇਹਨਾਂ 'ਚ, ਅਤੇ ਉੱਦਾਂ ਕਿਸੇ ਤੋਂ ਕਰਾਉਣ ਦਾ ਸਵਾਦ ਨਹੀਂ ਹੁੰਦਾ। ਜੇ ਹੁਣ ਆਪਾਂ ਹੱਥੀਂ ਕੰਮ ਕਰਾਂਗੇ ਆਪ, ਆਪਾਂ ਨੂੰ ਪਤਾ ਲੱਗਦਾ ਰਹਿੰਦਾ ਗਾ ਬਈ ਜਾਨਵਰ ਨੇ ਕਿੰਨਾ ਖਾਧਾ, ਕਿੰਨਾ ਪੀਤਾ, ਹੈ ਨਾ।
ਜੀ ਜੀ
ਬਈ ਫਿਰ ਆਪਾਂ ਯਾਨੀ ਕਿ ਜਾਨਵਰ ਨੂੰ ਦੇਖ ਕੇ ਹੀ ਪਤਾ ਜੱਜਮੈਂਟ ਹੋ ਜਾਂਦੀ ਹੈ ਬਈ ਕੀ ਤਕਲੀਫ ਆ ਇਹਨੂੰ, ਫੇਰ ਹੀ ਮੋਹ ਪਿਆਰ ਵੱਧਦਾ ਏ।
ਜੀ ਜੀ।
ਅਤੇ ਫੇਰ ਹੀ ਯਾਨੀ ਕਿ ਕਹਿਣ ਦਾ ਭਾਵ ਮੇਰਾ ਵੀ ਆਪਾਂ ਹੈ ਨਾ ਅਗਾਂਹ ਵੱਧ ਸਕਦੇ, ਨਹੀਂ ਤਾਂ ਸਰ ਉੱਥੇ ਹੀ ਰਹਿ ਜਾਂਦੇ ਹਾਂ।
ਕਿਹੜੀ ਡਾਈਟ ਖੁਰਾਕ ਇਹਨਾਂ ਦੀ ਹੁੰਦੀ ਆ ਬਾਈ ਜ਼ਿਆਦਾਤਰ?
ਡਾਈਟ ਸਰ ਮੌਸਮ ਦੇ ਅਕੋਰਡਿੰਗ ਹੁੰਦਾ, ਜਿਵੇਂ ਗਰਮੀਆਂ 'ਚ ਹੋਰ, ਸਿਆਲਾਂ 'ਚ ਹੋਰ। ਜਿਵੇਂ ਹੁਣ ਸਿਆਲਾਂ 'ਚ ਬਾਜਰਾ ਹੋ ਗਿਆ ਹੈ ਨਾ, ਛੋਲੇ ਹੋ ਗਏ, ਅਤੇ ਇੱਦਾਂ ਦਾ ਗਰਮੀਆਂ 'ਚ ਜੌਂ ਜੂੰ ਵੱਧ ਪੈ ਜਾਂਦੇ ਇਹਨਾਂ ਨੂੰ।
ਜੀ
ਘੋੜੇ ਨੂੰ ਤਾਂ ਸਮਾਂ ਦੀ ਵੱਧ ਖੁਰਾਕ ਦੇਣੀ ਪੈਂਦੀ ਹੈ ਕਿਉਂਕਿ ਨਰ ਹੁੰਦਾ।
ਜੀ।
ਘੋੜੀ ਦਾ ਸਰ ਜਾਂਦਾ, ਘੋੜੀ ਨੂੰ ਹਜੇ ਘੱਟ ਖੁਰਾਕ ਦਾ ਹੁੰਦਾ।
ਜਿਵੇਂ ਤੁਹਾਡੇ ਕੋਲ ਦਸ ਨਗ ਆ, ਦਸਾਂ ਨਗਾਂ ਦੇ ਅਲੱਗ ਅਲੱਗ ਹੀ ਨਾਂ ਰੱਖੇ ਆ, ਨਾਂ ਪਿੱਛੋਂ ਰੱਖੇ ਹੁੰਦੇ ਜਾਂ ਤੁਸੀਂ ਵੀ ਕੋਈ ਨਾਂ ਨਾਂ ਬਣਾਉ ਬੁਲਾਉਣੇ ਆ?
ਪਿੱਛੋਂ ਤਾਂ ਸਰ ਵੈਸੇ ਕਦੇ ਪੁੱਛਿਆ ਨਹੀਂ, ਆਪ ਦਾ ਆਪ ਹੀ ਰੱਖ ਲਈਦਾ ਜੀ।
ਆਪਦਾ ਆਪ ਰੱਖ ਲਈਦਾ। ਕਿੰਨ ਬਈ ਕਿੰਨਾਂ ਨੂੰ ਵੇਖ ਕੇ ਫਿਰ ਨਾਂ ਰੱਖਦੇ ਆ ਤੇ ਜਾਂ ਆਪਦੇ ਆਪ ਹੀ ਦਿਮਾਗ 'ਚ ਆ ਜਾਂਦਾ?
ਨਹੀਂ, ਉੱਦਾਂ ਹੀ ਯਾਨੀ ਕਿ ਜਿਵੇਂ ਕੁਛ ਹਰਕਤਾਂ ਹੁੰਦੀਆਂ ਨੇ ਹੈ ਨਾ ਜਾਨਵਰ ਦੀਆਂ, ਉਹਦੇ ਅਕੋਰਡਿੰਗ, ਜਾਂ ਇੱਕ ਆਪਣੀ ਥਿੰਕਿੰਗ ਜਿਹੀ ਹੁੰਦੀ ਹੈ ਕਿ ਵੀ ਆਹ ਨਾਮ ਇਹ 'ਤੇ ਸੂਟ ਕਰਦਾ ਵਾ, ਉਸ ਅਕੋਰਡਿੰਗ।
ਅੱਛਾ ਜੀ। ਜੀ। ਕਿੰਨੇ ਤੁਸੀਂ ਕਿੰਨੇ ਹੁਣ ਤੱਕ ਸ਼ੋਆਂ ਦੇ ਵਿੱਚ ਕਿੰਨੇ 'ਚ ਭਾਗ ਲੈ ਚੁੱਕੇ ਹੋ?
ਮੈਂ ਸਰ ਦੋ ਹਜ਼ਾਰ ਤੇਈ ਤੋਂ ਲੱਗਿਆ ਸੀਗਾ ਜੀ ਸ਼ੋਆਂ 'ਚ, ਅਤੇ ਮੈਂ ਪੰਜਾਬ ਦਾ ਕੋਈ ਸ਼ੋਅ ਨਹੀਂ ਛੱਡਿਆ, ਰਾਜਸਥਾਨ ਦਾ, ਹਰਿਆਣੇ ਦਾ ਕੋਈ ਸ਼ੋਅ ਨਹੀਂ ਛੱਡਿਆ ਸਰ ਮੈਂ।
ਜੀ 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 ਜੀ। ਇੱਕ ਬਈ ਜੀ ਗੱਲ ਇੱਕ ਹੋਰ ਬਹੁਤ ਰਵਾਇਤੀ ਹੈ, ਕਹਿੰਦੇ ਵੀ ਗੁਰੂ ਸਾਹਿਬ ਨੇ ਘੋੜਾ ਰੱਖਿਆ, ਕਹਿੰਦੇ ਵੀ ਉਹਨਾਂ ਨੇ ਘੋੜਾ ਬਾਜ ਜਿਹੜੀਆਂ ਚੀਜ਼ਾਂ ਤਾਂ ਰੱਖੀਆਂ ਸੀਗੀਆਂ ਵੀ ਬਹੁਤ ਅਹਿਮੀਅਤ। ਤੁਹਾਨੂੰ ਮਹਿਸੂਸ ਹੋਈਆਂ ਕਿਤੇ ਗੱਲਾਂ?
ਹਾਂਜੀ ਸਰ, ਯਾਨੀ ਕਿ ਇਹ ਹੁਣ ਸਰ ਗੁਰੂ ਮਹਾਰਾਜ ਦੀ ਦੇਣ ਆ ਜੀ।
ਜੀ
ਹੁਣ ਨਾ ਤਾਂ ਕੋਈ ਪੈਸੇ ਵਾਲੀ ਖਰੀਦ ਸਕਦਾ ਇਹਨੂੰ, ਅਤੇ ਨਾ ਕੋਈ ਉਹ ਜਾਣੀ ਕਿ ਜਿੰਨਾ ਚਿਰ ਗੁਰੂ ਮਹਾਰਾਜ ਦੀ ਬਖਸ਼ਿਸ਼ ਨਹੀਂ ਹੁੰਦੀ ਉਨਾ ਚਿਰ ਕੋਈ ਨਹੀਂ ਖਰੀਦ ਸਕਦਾ।
ਹਾਂਜੀ। ਇਹ
ਹੁਣ ਕਹਿ ਤਾਂ ਮੈਂ ਵੀ ਰਿਹਾ ਸੀਗਾ ਫਾਦਰ ਸਾਹਿਬ ਨੂੰ ਆਪਣਾ ਚੌਥੀ ਪੰਜਵੀਂ ਕਲਾਸ ਤੋਂ ਵੀ ਆਪਾਂ ਘੋੜੀ ਲਈਏ, ਉਹ ਟਾਈਮ ਹੀ ਨਹੀਂ ਸੀ ਮਿਲਦਾ।
ਹਾਂਜੀ ਜੀ ਬਿਲਕੁਲ। ਵੀ ਜਦੋਂ ਬਖਸ਼ਿਸ਼ ਪਰਮਾਤਮਾ ਦੀ ਹੋਈ ਉਹਦੀ ਤੁਸੀਂ ਉਹਦੀ ਉਹਨੇ ਘਰੇ ਆਉਣਾ।
ਹਾਂਜੀ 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 ਅਤੇ ਹੁਣ ਉਹ ਤੋਂ ਬਾਅਦ ਤੁਸੀਂ ਦੇਖ ਲਓ ਵੀ ਪਹਿਲਾਂ ਇੱਕ ਘੋੜੀ ਦਾ ਸੋਚ ਕੇ ਚੱਲੇ ਸੀ ਅਤੇ ਅੱਜ ਹੁਣ ਕਿਤੇ ਕਿਤੇ ਪੰਦਰਾਂ ਨਗ ਵੀ ਹੋ ਜਾਂਦੇ।
ਕਿ ਕਿਹੋ ਜਿਹੀ ਸਲਾਹ ਕਿਹੋ ਜਿਹੀ ਦੇਣੀ ਚਾਹੁੰਦੇ ਹੋ ਲੋਕਾਂ ਨੂੰ ਵੀ ਰੱਖਣ 'ਚ ਫਾਇਦਾ ਹੈਗਾ ਜਾਂ ਨਹੀਂ ਹੈਗਾ, ਨੌਜਵਾਨ ਰੱਖਣ ਜਾਂ ਨਾ ਰੱਖਣ?
ਮੈਂ ਘੋੜਾ ਘੋੜੀ ਸਰ ਕੋਈ ਵੀ ਜਾਨ, ਚਾਹੇ ਕੁੱਤਾ ਬਿੱਲਾ, ਕੋਈ ਵੀ ਜਾਨਵਰ ਆ ਰੱਖ ਸਕਣ, ਰੱਖ ਸਕਦੇ ਯਾਨੀ ਕਿ ਵਧੀਆ ਸਰ ਸ਼ੌਂਕ ਹਰੇਕ, ਯਾਨੀ ਕਿ ਕਿਸੇ ਵੀ ਜਾਨਵਰ ਦਾ ਕੋਈ ਸ਼ੌਂਕ ਮਾੜਾ ਨਹੀਂ, ਨਾ ਤਾਂ ਇਹ ਡਿਪਰੈਸ਼ਨ 'ਚ ਆਉਣ ਦਿੰਦੇ ਆ, ਕਿਉਂਕਿ ਆਪਣਾ ਧਿਆਨ ਸਾਰਾ ਇਹਨਾਂ 'ਚ ਹੋ ਜਾਂਦਾ ਵਾ ਹੈ ਨਾ।
ਜੀ ਜੀ।
ਇਹਨਾਂ ਨੂੰ ਯਾਨੀ ਕਿ ਪਿਆਰ ਮੁਹੱਬਤ ਕਰਨਾ। ਅਤੇ ਹੁਣ ਮੰਨ ਲਓ ਮੇਰਾ ਸਾਰਾ ਦਿਨ ਇੱਧਰ ਹੀ ਲੰਘਦਾ ਵਾ ਘੋੜਿਆਂ 'ਚ, ਸੁਬਾਹ ਤੋਂ ਸ਼ਾਮ ਹੋ ਜਾਂਦੀ ਆ ਇੱਧਰ। ਅਤੇ ਹੁਣ ਜਦੋਂ ਕਿਤੋਂ ਆਈ ਜਾਈ ਆਈ ਜਾਏ ਆਈਦਾ ਜਾਂ ਜਾਈਦਾ ਹੈ ਨਾ, ਇਹਨਾਂ ਨੇ ਹਿਣਕਣਾ ਗਾ, ਕਿਤੇ ਕਾਰ ਲੈ ਕੇ ਲੰਘ ਜਾਂ ਮੋਟਰਸਾਈਕਲ ਲੈ ਕੇ ਲੰਘ, ਜਦੋਂ ਵਾਪਸ ਆਉਣਾ ਇਹਨਾਂ ਨੇ ਹਿਣਕਣਾ ਹੀ, ਯਾਨੀ ਕਿ ਬੁਲਾਉਣਾ, ਇਹਨਾਂ ਕੋਲ ਹੋ ਕੇ ਵੀ ਆਉਣਾ।
ਡਿਪਰੈਸ਼ਨ ਵਾਲੀ ਬਾਈ ਯਾਰ ਗੱਲ ਨਾ ਮੈਂ ਅੱਗੇ ਵੀ ਬਹੁਤ ਬੰਦਿਆਂ ਤੋਂ ਸੁਣੀ, ਤੁਸੀਂ ਕਿਵੇਂ ਮਹਿਸੂਸ ਕਰਦੇ ਆ ਚੀਜ਼ ਨੂੰ ਡਿਪਰੈਸ਼ਨ ਵਾਲੀ ਨੂੰ?
ਜਿਵੇਂ ਬਾਈ ਜੀ ਕਈਆਂ ਨੂੰ ਹੁਣ ਪੈਸੇ ਦੀ ਟੈਨਸ਼ਨ ਹੁੰਦੀ ਹੈ, ਘਰ ਪਰਿਵਾਰ ਦੀ ਟੈਨਸ਼ਨ ਹੁੰਦੀ ਹੈ ਜਾਂ ਕੁਛ ਹੋਰ ਹੁੰਦੀ ਹੈ ਹੈ ਨਾ, ਅਤੇ ਬਹੁਤ ਚੀਜ਼ਾਂ ਹੁੰਦੀਆਂ ਨੇ ਘਰਾਂ 'ਚ ਹੈ ਨਾ, ਬਈ ਬੰਦਾ ਉਹੀ ਚੀਜ਼ ਨੂੰ ਸੋਚੀ ਜਾਂਦਾ ਰਹਿੰਦਾ ਹੈਗਾ ਵਾਰ ਵਾਰ ਹੈ ਨਾ।
ਜੀ ਬਿਲਕੁਲ। ਜੀ
ਅਤੇ ਜਿਵੇਂ ਹੁਣ ਕੋਈ ਮੰਨ ਲਓ ਕੋਈ ਜਾਨਵਰ ਰੱਖਿਆ ਵਾ ਆਪਣੇ ਕੋਲ, ਜੇ ਉਹਨਾਂ ਨਾਲ ਪਿਆਰ ਮੁਹੱਬਤ ਕਰਾਂਗੇ, ਆਪਣਾ ਧਿਆਨ ਉਸ ਪਾਸੇ ਜਾਣਾ ਹੀ ਨਹੀਂ।
ਜੀ ਬਿਲਕੁਲ।
ਜਦੋਂ ਹੁਣ ਤੁਸੀਂ ਮੰਨ ਲਓ ਤੁਹਾਡੇ ਦਿਮਾਗ 'ਤੇ ਕੋਈ ਟੈਨਸ਼ਨ ਹੁੰਦੀ ਜਾਂ ਕੁਛ ਹੁੰਦਾ, ਸਮਾਂ ਉੱਧਰ ਬਿਤਾਉਣਾ ਸ਼ੁਰੂ ਕਰ ਦਿੰਦੇ ਆ।
ਹਾਂਜੀ ਹਾਂਜੀ, ਮੇਰਾ ਮੋਸਟਲੀ ਸਮਾਂ ਉੱਧਰ ਨਹੀਂ ਲੰਘਦਾ ਸਰ।
ਅੱਛਾ ਜੀ। ਕੋਈ ਇਹੋ ਜਿਹੀ ਯਾਦਗਾਰ ਪਲ ਜਿਹੜਾ ਕੋਈ ਇਹੋ ਜਿਹਾ ਯਾਦਗਾਰ ਚਿੰਨ੍ਹ ਮਿਲਿਆ ਹੋਵੇ ਜਿਹੜਾ ਅੱਜ ਵੀ ਯਾਦ ਹੋਵੇ ਵੀ ਜਾਂ ਘੋੜਿਆਂ ਕਰਕੇ ਆਪਾਂ ਨੂੰ ਆਹ ਚੀਜ਼ ਹਾਸਲ ਹੋਈ ਆ?
ਹਾਸਲ ਤਾਂ ਸਰ ਹੁਣ ਜਿੰਨੇ ਕੁ ਮੰਨ ਲਓ ਬਈ ਜੇ ਦਸ ਜਣੇ ਜਾਣਦੇ ਆ ਮੈਨੂੰ ਤਾਂ ਮੇਰੇ ਘੋੜੇ ਦਾ ਕਰਕੇ ਹੀ ਜਾਣਦੇ ਆ ਜੀ।
ਅੱਛਾ ਜੀ।
ਹਾਂਜੀ, ਬਹੁਤ ਜਾਣੀ ਕਿ ਜਦੋਂ ਇਹ ਲਿਆ ਸੀਗਾ, ਬੱਚਾ ਲਿਆ ਸੀਗਾ, ਬੜਿਆਂ ਨੇ ਆਖਿਆ ਵੀ ਸੀਗਾ ਬਈ ਨਹੀਂ ਤਿਆਰ ਹੋਣਾ, ਇਹ ਨਹੀਂ ਹੋਣਾ, ਜੋ ਨਹੀਂ ਹੋਣਾ, ਇਹਦਾ ਲੱਤ ਨਹੀਂ ਸਹੀ, ਇਹਦਾ ਪੁੜਾ ਨਹੀਂ ਸਹੀ, ਇਹਦਾ ਕੰਨ ਨਹੀਂ ਸਹੀ, ਅਤੇ ਪਰ ਉਹ ਚੀਜ਼ ਨੂੰ ਆਪਾਂ ਗਲਤ ਪ੍ਰੂਫ ਕਰਤਾ।
ਜੀ।
ਹੁਣ ਤੁਸੀਂ ਮੰਨ ਕੇ ਚੱਲੋ ਹੁਣ ਤਿੰਨ ਸਾਲ ਹੋ ਗਏ ਸ਼ੋਆਂ 'ਚ ਜਾਂਦਿਆਂ ਨੂੰ, ਸਿਰਫ ਇੱਕ ਸ਼ੋਅ ਆ ਜਿਹੜਾ ਪਹਿਲਾਂ ਲਾਇਆ ਸੀ, ਉੱਥੋਂ ਨਹੀਂ ਇਹ ਜਾਣੀ ਕਿ ਜਿੱਤਿਆ, ਬਾਕੀ ਇਹਨੇ ਸ਼ੋਅ ਕੋਈ ਨਹੀਂ ਛੱਡਿਆ, ਸਾਰੇ ਸ਼ੋਅ ਜਿੱਤੇ ਆ।
ਜੀ। ਸਾਰੇ ਜੋ ਜਿੱਤੇ ਆ।
ਉਹ 'ਚ ਕੁਛ ਮੰਨ ਲਓ ਮੇਰੀਆਂ ਗਲਤੀਆਂ, ਕੁਛ ਇਹ 'ਚ ਕਮੀਆਂ ਰਹਿ ਗਈਆਂ ਘੋੜੇ 'ਚ, ਕੁਛ ਮੇਰੇ 'ਚ ਕਮੀਆਂ ਰਹਿ ਗਈਆਂ, ਕਿਉਂਕਿ ਮੇਰਾ ਵੀ ਪਹਿਲਾ ਸ਼ੋਅ ਸੀ ਉਹ ਲਾਈਫ ਦਾ, ਮੈਂ ਕੁਛ ਦੇਖਿਆ ਹੀ ਨਹੀਂ ਸੀਗਾ, ਪਤਾ ਹੀ ਨਹੀਂ ਸੀਗਾ ਕੁਛ।
ਜੀ।
ਬਾਅਦ 'ਚ ਮਿਹਨਤ ਕੀਤੀ, ਫਿਰ ਵੀਹ ਕੁ ਦਿਨਾਂ ਬਾਅਦ ਫੇਰ ਸੀਗਾ ਸ਼ੋਅ, ਫਿਰ ਉੱਥੇ ਗਏ ਸੀ।
ਜੀ।
ਮੈਂ ਇਹ ਨਹੀਂ ਕਹਿੰਦਾ ਵੀ ਮੇਰਾ ਘੋੜਾ ਹਮੇਸ਼ਾ ਹੀ ਪਹਿਲੇ 'ਤੇ ਆਉਂਦਾ, ਦੂਜੇ 'ਤੇ ਆਉਂਦਾ, ਸੱਤਵੇਂ 'ਤੇ ਵੀ ਆਇਆ ਬਾਈ, ਪੰਜਵੇਂ 'ਤੇ ਵੀ ਆਇਆ।
ਜੀ। ਜੀ।
ਅਤੇ ਪਰ ਹੁਣ ਜਿਵੇਂ ਜਿਵੇਂ ਆਪ ਨੂੰ ਜੱਜਮੈਂਟ ਹੋ ਗਈ ਹਰੇਕ ਚੀਜ਼ ਦੀ, ਉਸ ਅਕੋਰਡਿੰਗ ਆਪਾਂ ਜਾਨਵਰ ਤਿਆਰ ਕਰ ਲਈਦਾ, ਉਸ ਅਕੋਰਡਿੰਗ ਜਾਣੀ ਕਿ ਮੰਨ ਲਓ ਵੀ ਬੱਚੇ ਹੁੰਦੇ ਤੋਂ ਦੇਖ ਲਈਦਾ ਵੀ ਇਹ 'ਚ ਆਹ ਚੀਜ਼ ਹੈਗੀ, ਆਹ ਚੀਜ਼ ਹੈਗੀ, ਨੈਕ ਕਨਫਰਮੇਸ਼ਨ, ਫੇਸ ਸਾਰਾ ਕੁਛ ਚੈੱਕ ਕਰਕੇ ਫਿਰ ਜਾਣੀ ਕਿ ਘਰੋਂ ਤਾਂ ਪੂਰੀ ਫੁੱਲ ਤਿਆਰੀ ਨਾਲ ਜਾਈਦਾ, ਜਾਈਦਾ ਤਾਂ ਪਹਿਲੇ ਲਈ ਹੋਈ ਆ, ਹਰੇਕ ਹੀ ਬਾਈ ਪਹਿਲੇ ਲਈ ਆਉਂਦਾ ਹੁੰਦਾ।
ਜੀ। ਜੀ। ਮੈਂ ਹਰੇਕ ਪਹਿਲੇ ਲਈ ਆਉਂਦਾ ਹਨਾ, ਬਹੁਤ ਬੜਾ ਟਫ ਮੁਕਾਬਲਾ, ਬਹੁਤ ਵੱਡੇ ਵੱਡੇ ਘੋੜਾ ਪਾਲਕ ਆਉਂਦੇ ਉੱਥੇ।
ਹਾਂਜੀ, ਹੁਣ ਸਰ ਐਂ ਜਿੰਨੇ ਵੀ ਜਾਣੀ ਕਿ ਪਾਰਟੀਸਪੇਟ ਕਰਦੇ ਆ, ਤੁਸੀਂ ਮੰਨ ਲਓ ਜੇ ਚਾਲੀ ਘੋੜੇ ਆ ਗਏ, ਮੈਂ ਤਾਂ ਸਾਰਿਆਂ ਨੂੰ ਬਾਈ ਜੇਤੂ ਮੰਨਦਾ, ਕਿਉਂਕਿ ਆਪਦੇ ਆਪ ਨੂੰ ਹਰਾ ਕੇ ਸ਼ੋਅ ਦੇ ਵਿੱਚ ਆਉਣਾ ਬਹੁਤ ਔਖੀ ਗੱਲ ਆ।
ਹੂੰ। ਜੀ ਬਿਲਕੁਲ। ਜੀ ਬਿਲਕੁਲ।
ਹੁਣ ਆਪਾਂ ਮਤਲਬ ਹੁਣ ਮੇਰੇ ਕੋਲ ਨੁਕਰੇ ਰੱਖੇ ਵੇ ਆ, ਅਤੇ ਹੁਣ ਨੁਕਰਾ ਜਾਨਵਰ ਸਾਂਭਣਾ ਬਾਈ ਬਹੁਤ ਔਖਾ।
ਜੀ। ਬਹੁਤ ਔਖਾ। ਬਿਲਕੁਲ
ਜਿਵੇਂ ਹੁਣ ਮੀਂਹ 'ਚ ਚਿੱਟਾ ਕੁੜਤਾ ਪਜਾਮਾ ਪਾ ਕੇ ਲੰਘ ਜਾਓ, ਛਿੱਟੇ ਹੀ ਪੈ ਜਾਂਦੇ ਆ ਉਵੇਂ।
ਬਿਲਕੁਲ।
ਹੁਣ ਜੇ ਕੋਈ ਬਹਿ ਜਾਊਗਾ ਇਹ ਹੈ ਨਾ, ਗਿੱਲੇ ਥਾਂ ਬਹਿ ਗਿਆ, ਦੁਬਾਰਾ ਫੇਰ ਇਹਦੀ ਮਾਲਿਸ਼ ਕਰੋ, ਨਵਾਓ ਧਵਾਓ, ਸਾਰਾ ਕੁਛ ਕਰੋ, ਦਾਗ ਬਣ ਜਾਂਦਾ ਬਈ, ਨਹੀਂ ਤਾਂ ਬਹੁਤ ਧਿਆਨ ਰੱਖਣਾ ਪੈਂਦਾ।
ਓਕੇ।
ਅਤੇ ਸਿਆਲਾਂ ਦੇ ਟਾਈਮ 'ਚ ਤਾਂ ਸ਼ੋਅ ਹੁੰਦੇ ਅਤੇ ਉਹ ਤੁਸੀਂ ਦੇਖ ਲਓ ਮੌਸਮ ਕਿਹੋ ਜਿਹਾ ਹੁੰਦਾ।
ਬਜੋ ਮੌਸਮ ਬਹੁਤ ਹੁੰਦਾ ਸਹੀ, ਖਰਾਬ ਮੌਸਮ ਹੁੰਦਾ।
ਹਾਂਜੀ,
ਅਕ ਅਕਬਰ ਅਕਬਰ ਫਿਰ ਤੁਸੀਂ ਪਿੱਛੋਂ ਲੈ ਕੇ ਆਂਦਾ ਸੀ ਜਾਂ ਅਕਬਰ ਫਿਰ ਘਰੇ ਤਿਆਰ ਕੀਤਾ?
ਨਹੀਂ ਮੈਂ ਬੱਚਾ ਲਿਆ ਸੀਗਾ ਜੀ।
ਅੱਛਾ, ਹੁਣ ਫਿਰ ਹੈਗਾ ਅਕਬਰ ਦਾ ਬੱਚਾ?
ਹਾਂਜੀ ਹੈਗਾ। ਹੁਣ ਅਕਬਰ ਦੇ ਦੋ ਰਿਜ਼ਲਟ ਖੜ੍ਹੇ ਜੀ ਆਪਣੇ ਕੋਲ, ਇੱਕ ਬਸ਼ੇਰੀ ਇੱਕ ਬਸ਼ੇਰਾ।
ਜੀ।
ਅਕਬਰ ਦਾ ਪਹਿਲਾ ਰਿਜ਼ਲਟ ਵੀ ਆਪਣੇ ਘਰ ਹੀ ਆਇਆ, ਉਹ ਬਸ਼ੇਰੀ ਅਠਾਰਾਂ ਮਹੀਨਿਆਂ ਦੀ ਹੋ ਗਈ, ਉਹ ਵੀ ਆਪਣੇ ਘਰ ਹੀ ਆ।
ਅੱਛਾ ਜੀ। ਅੱਛਾ, ਠੀਕ ਹੈ। ਫਿਰ ਕ੍ਰੋਸਿੰਗ ਵਾਸਤੇ ਵੀ ਤੁਸੀਂ ਰੱਖਦੇ ਹੋ?
ਹਾਂਜੀ ਸਰ, ਜਾਣੀ ਕਿ ਉੱਦਾਂ ਬਰੀਡਿੰਗ ਦੇ ਕੰਮ ਕਰਦੇ ਆਂਗੇ ਆਪਾਂ, ਅਤੇ ਕੁਛ ਤਾਂ ਜਾਣੀ ਕਿ ਜਿਵੇਂ ਹੁਣ ਬੱਚੇ ਹੋ ਜਾਂਦੇ ਆ, ਉਹ ਵੀ ਸੇਲ ਕਰ ਦਈਦੇ ਆ, ਅਤੇ ਕੁਛ ਘੋੜੀਆਂ ਕਰੋਸਿੰਗ ਲਈ ਉਹ ਲੋਕ ਆ ਜਾਂਦੇ ਗੇ ਫਿਰ ਉਹ ਫੀਸ।
ਅੱਛਾ, ਠੀਕ ਆ ਜੀ। ਇੱਕ ਆਰਨ ਦਾ ਤੁਸੀਂ ਗਾਣਾ ਸੁਣਿਆ ਹੋਣਾ, ਗਾਣਾ ਬਹੁਤ ਟ੍ਰੈਂਡਿੰਗ 'ਚ ਰਿਹਾ। ਉਹ ਕਹਿੰਦਾ ਵੀ ਵੀ ਦਿਨਾਂ ਦੀ ਵਛੇਰੀ 'ਤੇ ਪੈਸੇ ਲਾ ਦੇ, ਕਹਿੰਦਾ ਵੀ ਸਾਲ ਨੂੰ ਕਰੋੜ ਪਾ ਵੱਟ 'ਤੇ ਪਿਆ। ਯਾਰ ਕੀ ਮੈਟਰ ਕੀ ਸੀਗਾ ਉਹ?
ਹਾਂਜੀ, ਮੈਟਰ ਤਾਂ ਸਰ ਇਹਦੇ 'ਚ ਇਹ ਆ ਬਈ ਹਰੇਕ ਜਾਨਵਰ ਨੂੰ ਆਪਾਂ ਜੇ ਕਹਿ ਦਈਏ ਵੀ ਚਲੋ ਹਰੇਕ ਨੂੰ ਇੱਕ ਗੰਢ ਰੱਸੇ ਨਾਲ ਨਹੀਂ ਬੰਨ੍ਹਣਾ ਚਾਹੀਦਾ ਹੈ ਨਾ।
ਜੀ।
ਹਰੇਕ ਜਾਨਵਰ ਕਰੋੜਾਂ ਦਾ ਨਹੀਂ ਹੁੰਦਾ, ਹਰੇਕ ਜਾਨਵਰ ਹਜ਼ਾਰਾਂ ਦਾ ਨਹੀਂ ਹੁੰਦਾ।
ਜੀ। ਜੀ।
ਅਤੇ ਉਸ ਅਕੋਰਡਿੰਗ ਜਿਵੇਂ ਹੁਣ ਮੰਨ ਲਓ ਬਈ ਹਰੇਕ ਚਮਕਦੀ ਚੀਜ਼ ਆਪਾਂ ਕਹਿੰਦੇ ਸੋਨਾ ਨਹੀਂ ਹੁੰਦੀ, ਹੈ ਨਾ।
ਸੋਨਾ ਨਹੀਂ ਹੁੰਦੀ, ਬਿਲਕੁਲ।
ਕੋਈ ਵੀ ਜਾਨਵਰ ਆ, ਕੋਈ ਵੀ ਜਾਨਵਰ ਆ, ਹੈ ਨਾ, ਬਈ ਕਰੋੜ 'ਚ ਨਹੀਂ ਵਿਕਦਾ ਉਹ, ਕੋਈ ਕੋਈ ਹੁੰਦਾ ਟਾਵਾਂ ਜਾਨਵਰ ਹੁੰਦਾ ਜਿਹੜਾ ਕਰੋੜ 'ਚ ਜਾਂਦਾ ਗਾ।
ਕੋਈ ਵੀ ਜਾਨਵਰ, ਹਾਂ ਜੀ।
ਅਤੇ ਉਹਨੂੰ ਬਈ ਲੱਗਿਆ ਵੀ ਬਹੁਤ ਕੁਛ ਹੁੰਦਾ ਗਾ, ਸਾਰੇ ਪਾਸੇ ਪਰਫੈਕਟ ਹੁੰਦਾ ਉਹ।
ਜੀ। ਜਗਵੀਰ, ਇੱਕ ਗੱਲ ਹੋਰ ਆ, ਜਿਹੜਾ ਘੋੜਿਆਂ ਦਾ ਜਿਹੜਾ ਜੇ ਆਪਾਂ ਸ਼ੋਆਂ ਦੀ ਗੱਲ ਕਰੀਏ, ਫਰਕ ਤਾਂ ਪਿਆ ਹੋਊਗਾ ਥੋੜ੍ਹੇ ਸਮੇਂ ਪਹਿਲਾਂ ਤੇ ਜਾਂ ਆਉਣ ਵਾਲੇ ਸਮੇਂ ਦੇ ਵਿੱਚ। ਜਿਵੇਂ ਆਪਾਂ ਪਹਿਲਾਂ ਗੱਲ ਕਰੀਏ ਪੁਰਾਣੀਆਂ ਖੇਡਾਂ, ਕਿਸੇ ਦੀ ਕਬੱਡੀ ਦੀ ਗੱਲ ਕਰੀਏ ਜਾਂ ਕੁੱਤੇ ਦੌੜਨ ਦੀ ਗੱਲ ਕਰੀਏ, ਹੁਣ ਆਪਾਂ ਪਿੱਛੇ ਜਿਹੇ ਗੱਲ ਕਰੀਏ ਇਹਦੀ ਕਬੂਤਰਬਾਜ਼ਾਂ ਦੀ, ਪਹਿਲਾਂ ਬਹੁਤ ਛੋਟੀਆਂ ਫੀਸਾਂ ਹੁੰਦੀਆਂ ਸੀ, ਬਹੁਤ ਛੋਟੇ ਨਾਮ ਹੁੰਦੇ ਸੀ, ਹੁਣ ਤਾਂ ਬਹੁਤ ਵੱਡੇ ਵੱਡੇ ਨਾਮ ਹੋ ਗਏ।
ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਲੱਗਦਾ ਵੀ ਬਦਲਾਅ ਜਿਹੜਾ ਆਇਆ ਤੇ ਬਹੁਤ ਛੇਤੀ ਉੱਭਰ ਕੇ ਲੋਕਾਂ 'ਚ ਜਿਹੜਾ ਜ਼ਿਆਦਾ ਟ੍ਰੈਂਡ ਬਣਿਆ ਘੋੜਿਆਂ ਦਾ,
ਸ਼ੋਆਂ ਦਾ ਕਰਕੇ ਹੀ ਸਰ ਸ਼ਾਇਦ ਮੈਂ ਕਹਿ ਰਿਹਾ ਬਈ ਕਿ ਆਪਣਾ ਜਿਹੜੇ ਹੁਣ ਦੀ ਜਨਰੇਸ਼ਨ ਆ ਘੋੜੇ ਵੱਧ ਰੱਖ ਰਹੀ ਹੈ।
ਉਹਨਾਂ 'ਚ ਸ਼ੌਂਕ ਬਣਿਆ ਉਹਨਾਂ।
ਹਾਂਜੀ, ਕਿਉਂਕਿ ਹੁਣ ਜਿਵੇਂ ਆਪਾਂ ਕਹਿ ਲਈਏ ਹਰੇਕ ਚੀਜ਼ 'ਚ ਹੈ ਨਾ, ਮੋਟਰਸਾਈਕਲ ਵਗੈਰਾ, ਗੱਡੀ ਵਗੈਰਾ ਕਬੱਡੀ 'ਚ ਆਮ ਹੀ ਹੋ ਗਏ, ਉਵੇਂ ਹੀ ਬਈ ਇਹਨਾਂ 'ਚ ਆ।
ਜੀ ਬਿਲਕੁਲ ਜੀ,
ਹੁਣ ਗੱਡੀਆਂ, ਮੋਟਰਸਾਈਕਲ ਆਮ ਜਿਹੀ ਗੱਲ ਹੈ ਇਹਨਾਂ 'ਚ ਵੀ।
ਆਮ ਜਿਹੀ ਗੱਲ ਹੋ ਗਈ ਆ।
ਪਰ ਉਹ ਚੈਂਪੀਅਨ ਬਣਦੇ ਆ ਜਿਹੜੇ, ਉਹਨਾਂ ਦੀ ਵੀ ਸਰ ਆਪਾਂ ਨੂੰ ਸ਼ਾਬਾਸ਼ ਦੇਣੀ ਚਾਹੀਦੀ ਹੈ ਨਾ, ਯਾਨੀ ਕਿ ਜਿਹੜੇ ਘੋੜਾ ਪਾਲਕ ਨੇ, ਕਿਉਂਕਿ ਉਹਨਾਂ ਦੀ ਸਾਲ ਦੀ ਮਿਹਨਤ ਹੁੰਦੀ ਆ।
ਜੀ ਬਿਲਕੁਲ ਜੀ ਬਿਲਕੁਲ
ਆਪਾਂ ਇਕੱਲੇ ਘੋੜੇ ਦਾ ਨਹੀਂ ਕਹਿ ਸਕਦੇ ਵੀ ਹਾਂ ਇਕੱਲਾ ਘੋੜਾ ਗਾ, ਹੈ ਨਾ। ਜਿਹੜਾ ਰੱਖ ਰਖਾਵ ਕਰਦਾ ਗਾ, ਜਿਹੜਾ ਮਾਲਕ ਆ, ਉਹਦਾ ਵੀ ਆਪਾਂ ਨੂੰ ਕਹਿ ਰਹੇ ਕਹਿ ਸਕਦੇ ਆ ਵੀ ਬਹੁਤ ਯਾਨੀ ਕਿ ਦੇਣ ਹੁੰਦਾ ਘੋੜੇ ਨੂੰ।
ਜੀ। ਕੋਈ ਇਹੋ ਜਿਹੀ ਗੱਲਬਾਤ ਜਿਹੜੀ ਤੁਸੀਂ ਤੁਹਾਡੇ ਤੁਸੀਂ ਮਹਿਸੂਸ ਕੀਤੀ ਹੋਵੇ ਵੀ ਆਹ ਗੱਲ ਕਿਸੇ ਨੇ ਅਜੇ ਤੱਕ ਗੱਲ ਕੀਤੀ ਨਹੀਂ ਕਿਸੇ ਇੰਟਰਵਿਊ ਦੇ ਵਿੱਚ, ਜਾਂ ਕੋਈ ਨਹੀਂ, ਜਾਂ ਕੋਈ ਜਿਵੇਂ ਕੋਈ ਜਾਨਵਰ ਨੂੰ ਪ੍ਰੋਬਲਮ ਆਉਂਦੀ ਆ ਜਾਂ ਉਹਦੇ ਲੱਛਣ ਤੁਹਾਨੂੰ ਪਤਾ ਹੋਵੇ, ਤੁਸੀਂ ਸ਼ੇਅਰ ਕਰਨੇ ਚਾਹੁੰਦੇ ਹੋਵੋ ਵੀ ਆਹ ਚੀਜ਼ ਨਾਲ ਕਿਸੇ ਦਾ ਫਾਇਦਾ ਹੋ ਸਕਦਾ?
ਫਾਇਦਾ ਤਾਂ ਸਰ ਇੱਦਾਂ ਵਾ ਬਈ ਜੇ ਆਪਾਂ ਆਪ ਆਪ ਕੇਅਰ ਕਰਾਂਗੇ ਜਾਨਵਰ ਦੀ, ਹੈ ਨਾ। ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਚੌਵੀ ਘੰਟੇ ਦਿਓ ਜਾਂ ਜਿੰਨਾ ਵੀ ਹੈ ਨਾ, ਤੁਸੀਂ ਬੰਦੇ ਰੱਖ ਲਓ, ਕੋਈ ਚੱਕਰ ਨਹੀਂ। ਪਰ ਹੁਣ ਜੇ ਆਪਾਂ ਹੁਣ ਮੰਨ ਲਓ ਬਈ ਜਾਂਦੇ ਹੈਗੇ ਉੱਧਰ, ਆਪਾਂ ਬੰਦੇ ਨੂੰ ਪੁੱਛ ਲਈਏ ਹਾਂ ਬਈ ਪਾਣੀ ਪਿਆ ਤਾ, ਹੈ ਨਾ, ਉਹ ਕਹੂਗਾ ਪਿਆ ਤਾ।
ਉਹਦਾ ਪਿਆ ਤਾਂ
ਚਲੋ ਉਹਨੇ ਪਿਆ ਵੀ ਦਿੱਤਾ ਹੋਣਾ, ਹੁਣ ਜਾ ਕੇ ਜਦੋਂ ਆਪਾਂ ਰੋਹ ਵੀ ਮਾਰੀ ਜਾਵਾਂਗੇ, ਅਗਲੇ ਦਾ ਵੀ ਹੈ ਨਾ ਅੱਕ ਹੀ ਜਾਂਦਾ ਗਾ।
ਬਿਲਕੁਲ ਆ ਕੇ ਆਉਂਦਾ, ਬਿਲਕੁਲ
ਅਤੇ ਜਿਵੇਂ ਹੁਣ ਕੋਈ ਮੰਨ ਲਓ ਕੋਈ ਜਾਨਵਰ ਨੂੰ ਢਿੱਲ ਮੱਠ ਆ, ਜੇ ਆਪਾਂ ਆਪਦਾ ਟਾਈਮ ਦੇਵਾਂਗੇ, ਆਪਾਂ ਨੂੰ ਜਾਨਵਰ ਦੇਖ ਕੇ ਪਤਾ ਲੱਗ ਜਾਣਾ ਗਾ।
ਬਿਲਕੁਲ।
ਜਿੰਨਾ ਟਾਈਮ ਆਪਾਂ ਨਹੀਂ ਧਿਆਨ ਦਿੰਦੇ, ਉਨਾ ਟਾਈਮ।
ਦੂਜੇ ਬੰਦੇ ਨੂੰ ਨਹੀਂ ਪਤਾ ਲੱਗਣਾ ਜਿਹੜਾ ਬੰਦਾ ਸਾਂਭਦਾ, ਜਾਂ ਆਪਾਂ ਸਿਰੀ ਰੱਖ ਲਈਏ ਜਾਂ ਕੋਈ ਹੋਰ ਰੱਖ ਲਈਏ।
ਹਾਂਜੀ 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 ਬਿਲਕੁਲ।
ਜੀ। ਕਿਵੇਂ ਜਿਹੜਾ ਇਹ ਸਰਕਲ ਚੱਲਦਾ ਆਉਂਦਾ ਲਗਾਤਾਰ, ਤੁਹਾਨੂੰ ਤਾਂ ਆ ਕੇ ਬੰਦੇ ਵੀ ਮਿਲਦੇ ਹੋਣਗੇ, ਆ ਕੇ ਐਕਸਪੀਰੀਅੰਸ ਸਾਂਝਾ ਕਰਦੇ ਆ ਜਾਂ ਤੁਹਾਡੇ ਤੋਂ ਐਕਸਪੀਰੀਅੰਸ ਲੈਂਦਾ, ਫਿਰ ਕਿਹੋ ਜਿਹਾ ਮਹਿਸੂਸ ਹੁੰਦਾ ਬਾਈ?
ਹਾਂਜੀ। ਮਹਿਸੂਸ ਤਾਂ ਸਰ ਬਹੁਤ ਵਧੀਆ ਹੁੰਦਾ ਵਾ, ਜਿਵੇਂ ਹੁਣ ਆਉਣਾ ਜਾਣਾ ਲੱਗਿਆ ਰਹਿੰਦਾ ਗਾ, ਹੈ ਨਾ।
ਜੀ
ਚਾਰ ਭਰਾ ਘੋੜੇ ਨੂੰ ਦੇਖਣ ਆਉਂਦੇ ਹੈਗੇ ਜਾਂ ਘੋੜੀ ਕ੍ਰੋਸ ਕਰਾਉਣ ਆਉਂਦੇ ਹੈਗੇ, ਉਦੋਂ ਮਹਿਸੂਸ ਤਾਂ ਬਹੁਤ ਵਧੀਆ ਹੁੰਦਾ ਏ ਵੀ ਚੱਲ ਘੋੜੇ ਦਾ ਕਰਕੇ ਜਾਣਨ ਲੱਗੇ ਅੱਜ।
ਜੀ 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 ਜੀ। ਹੋਰ ਬਾਈ ਕੋਈ ਗੱਲਬਾਤ ਤੁਸੀਂ ਸਾਂਝੀ ਕਰਨੀ ਚਾਹੁੰਦੇ ਹੋ?
ਗੱਲਬਾਤ ਤਾਂ ਬਈ ਬਸ ਆਪਾਂ ਤਾਂ ਇੱਦਾਂ ਹੀ ਕਹਾਂਗੇ ਵੀ ਜੇ ਕਿਸੇ ਨੂੰ ਕੋਈ ਵੀ ਸ਼ੌਂਕ ਆ, ਟਾਈਮ ਸਿਰ ਪੂਰਾ ਕਰ ਲਏ ਬੰਦਾ।
ਵੀ ਕਰਨਾ ਚਾਹੀਦਾ। ਤੁਹਾਡੇ ਨਾਲ ਤੁਹਾਡੇ ਨਾਲ ਫਿਰ ਸਾਥ ਕੌਣ ਕੌਣ ਦਿੰਦਾ ਘਰ ਦੇ ਵਿੱਚ, ਪਰਿਵਾਰ ਦੇ ਵਿੱਚੋਂ?
ਹਾਂਜੀ, ਹਰੇਕ ਨੂੰ ਕਰਨਾ ਚਾਹੀਦਾ। ਪਰਿਵਾਰ ਦੇ ਵਿੱਚ ਮੈਨੂੰ ਫੈਮਿਲੀ ਦੀ ਸਾਰਿਆਂ ਦੀ ਸਪੋਰਟ ਆ, ਮੇਰੀਆਂ ਭੈਣਾਂ ਦੀ, ਮੰਮੀ ਡੈਡੀ ਦੀ, ਅਤੇ ਉੱਧਰੋਂ ਮੈਂ ਆਪਣੇ ਫਰੈਂਡਸ ਦੀ ਹੋ ਗਈ ਹੈ ਨਾ, ਰਿਲੇ ਰਿਲੇਟਿਵਸ 'ਚੋਂ ਮਾਮੇ ਹੁਣਾਂ ਦੀ ਹੋ ਗਈ, ਸਾਰਿਆਂ ਦੀ।
ਜੀ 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 ਜੀ। ਉਦੋਂ ਬਾਈ ਫਿਰ ਮਹਿਸੂਸ ਜ਼ਿਆਦਾ ਹੁੰਦਾ ਮਨ ਦਾ ਜਦੋਂ ਜਦੋਂ ਸ਼ਾਮ ਨੂੰ ਕੱਢਦੇ ਹੋਵੋਗੇ ਗੇੜੇ 'ਤੇ?
ਹਾਂਜੀ, ਆਪਣਾ ਕਈ ਵਾਰ ਜਾਨਵਰ ਇਕੱਠੇ ਕਰਕੇ ਕੱਢ ਲਈਦੇ ਆ, ਜਿਵੇਂ ਕਈ ਮਾਮੇ ਦਾ ਮੁੰਡਾ ਆ ਜਾਂਦਾ ਗਾ, ਕੋਈ ਹੋਰ ਆ ਜਾਂਦਾ ਹੈ ਨਾ, ਇੱਦਾਂ ਕਈ ਵਾਰ ਗੇੜੇ ਦੇ ਲਈਦੇ, ਜਿਹਨੂੰ ਕਹਿੰਦੇ ਭਲਵਾਨੀ ਗੇੜੇ, ਉਹ ਦੇ ਲਈਦੇ।
ਜੀ। ਅੱਛਾ ਜੀ। ਜੀ। ਭਲਵਾਨੀ ਗੇੜੇ ਦੇ ਦੇ ਸਹੀ। ਤੁਹਾਡੇ ਟੈਟੂ ਜਿਹੜਾ ਬਣਿਆ ਵਾ ਬਾਂਹ ਦੇ ਉੱਤੇ, ਫਿਰ ਇਹ ਕਦੋਂ ਇਹ ਇਹ ਕਦੋਂ ਬਣਾਇਆ ਵਾ ਫਿਰ?
ਇਹਨੂੰ ਬਈ ਹੋ ਗਏ ਦੋ ਕੁ ਸਾਲ ਹੋ ਗਏ ਬਣਾਏ ਨੂੰ।
ਜੀ।
ਇਹ ਯਾਨੀ ਕਿ ਘੋੜਿਆਂ ਨਾਲ ਲਗਾਵ ਹੈ ਨਾ, ਪਿਆਰ, ਉਹਦਾ ਕਰਕੇ ਫਿਰ ਬਣਾ ਲਿਆ।
ਜੀ ਜੀ। ਇਹ ਮੈਂ ਤਾਂ ਇੱਕ ਚੀਜ਼ ਭਾਈ ਤੁਹਾਡੇ 'ਚ ਹੋਰ ਵੇਖੀ ਹੈ, ਜੇ ਮੈਂ ਆਮ ਘੋੜੇ ਵਾਲੇ ਬੰਦੇ ਨਾਲ ਗੱਲ ਕਰਦੇ ਯਾਰ ਉਹ ਐਂ ਬੜਾ ਰੋਹਬ ਜੀ ਨਾਲ ਗੱਲ ਕਰਦੇ, ਤੁਸੀਂ ਤਾਂ ਯਾਰ ਬੜੇ ਸਿੰਪਲ ਤਰੀਕੇ ਨਾਲ ਗੱਲ ਕਰਦੇ, ਇਹ ਕੀ ਚੱਕਰ ਆ? ਜਮਾਂਦਰੂ ਹੀ ਆ ਜਾਂ ਪਿੱਛੋਂ ਹੀ ਆ ਤਾਂ ਜਾਂ ਕੀ ਚੱਕਰ ਆ?
ਬਸ ਜਮਾਂਦਰੂ ਹੀ ਲਾ ਲਓ ਸਰ, ਵੀ ਇੱਦਾਂ ਬਾਹਲਾ ਐਟੀਟਿਊਡ ਤਾਂ ਹੈ ਹੀ ਨਹੀਂ ਆਪਣੇ 'ਚ।
ਅੱਛਾ, ਬਿਲਕੁਲ। ਮੈਂ ਉਹੀ ਚੀਜ਼ ਵੇਖੀ ਰੌਣ ਸਾਰੇ ਮੈਂ ਵੇਖਿਆ, ਮੈਂ ਕਿਹਾ ਵੀ ਮੈਂ ਕਿਹਾ ਕਿਤੇ ਬਈ ਵੀ ਚੱਕਰ ਕੀ ਹੈ ਇਹ ਜੀ।
ਹਾਂਜੀ ਹਾਂਜੀ, ਨਹੀਂ ਕੋਈ ਬਾਹਲਾ ਐਟੀਟਿਊਡ ਨਹੀਂ ਹੈਗਾ। ਬਾਕੀ ਜਿੰਨ ਬੰਦਾ ਜਿੰਨੀ ਨਰਮਾਈ ਨਾਲ ਚੱਲਦਾ ਸਰ, ਉਨਾ ਹੀ ਵਧੀਆ ਹੈਗਾ, ਉਨਾ ਲੰਮਾ ਚੱਲ ਜਾਂਦਾ।
ਉਹ ਉਹਨਾਂ ਵਧੀਆ ਲੱਕੀ ਕਹਿੰਦੇ, ਲੋਕੀ ਕਹਿੰਦੇ ਜਿਉਂਦੇ ਹੁੰਦੇ ਲੋਕ ਨਰਮ ਬੰਦੇ ਨੂੰ।
ਹਾਂਜੀ ਹਾਂਜੀ।
ਮੈਂ ਕਿਹਾ ਲੋਕ ਤਾਂ ਇਹ ਗੱਲ ਕਹਿੰਦੇ ਵੀ ਨਰਮ ਬੰਦੇ ਨੂੰ ਜਿਉਣ ਨਹੀਂ ਦਿੰਦੇ ਲੋਕ, ਤੁਸੀਂ ਕਿਵੇਂ ਵੇਖਦੇ ਹੋ ਇਹ ਗੱਲ?
ਨਹੀਂ ਨਹੀਂ ਸਰ, ਐਡੀ ਤਾਂ ਕੋਈ ਗੱਲ ਨਹੀਂ ਹੈਗੀ, ਜੇ ਆਪਾਂ ਆਪ ਸਹੀ ਆ ਨਾ, ਫਿਰ ਸਾਰੇ ਹੀ ਸਹੀ ਆ।
ਜੀ। ਓਕੇ। ਆਉਣ ਵਾਲੇ ਸਮੇਂ 'ਚ ਬਈ ਕੀ ਆ ਤੁਹਾਡਾ ਸੁਪਨਾ, ਕੀ ਆ ਵੀ ਕਿਹੜੇ ਲੈਵਲ 'ਤੇ ਆਪਾਂ ਲੈ ਕੇ ਜਾਣਾ ਇਸ ਇਹ ਜਦੋਂ ਕਿ ਸ਼ੌਂਕ ਵੀ ਹੈ, ਸ਼ੌਂਕ ਨਾਲ ਬਿਜ਼ਨਸ ਵੀ ਬਣ ਜਾਂਦਾ, ਕਿਹੜੇ ਲੈਵਲ 'ਤੇ ਲੈ ਕੇ ਜਾਣਾ?
ਹਾਂਜੀ। ਲੈਵਲ ਤਾਂ ਸਰ ਬਸ ਐਂ ਆ ਬਈ ਆਪਾਂ ਨੂੰ ਬਾਹਰ ਦਾ ਤਾਂ ਹੈ ਨਹੀਂ ਗਾ, ਆਪਾਂ ਇੱਧਰ ਇਹਨਾਂ 'ਚ ਹੀ ਕੰਮ ਕਰਨਾ ਗਾ ਬਈ ਬਸ ਇੱਦੂ ਅਗਾਂਹ ਬੱਚੇ, ਜਿਵੇਂ ਹੁਣ ਇਹਦਾ ਇੱਕ ਅਕਬਰ ਦਾ ਭਰਾ ਤਿਆਰ ਕਰ ਲਿਆ, ਹੁਣ ਇਹਦਾ ਬੱਚਾ ਤਿਆਰ ਕਰ ਲਿਆ, ਅਗਾਂਹ ਉਹਦੇ ਬੱਚੇ ਤਿਆਰ ਕਰ ਲਾਂਗੇ, ਇੱਦਾਂ ਅਗਾਂਹ ਦੀ ਅਗਾਂਹ ਬਸ ਇੱਦਾਂ ਇਹਨਾਂ 'ਚ ਹੀ ਯਾਨੀ ਕਿ ਟਾਈਮ ਦੇਣਾ ਗਾ ਬਸ, ਜਿੱਥੋਂ ਤੱਕ ਜਾਂਦੇ ਜਾਊਗਾ ਹੈ ਨਾ, ਟਾਈਮ ਨੂੰ ਮਿਲੂਗਾ ਆਪਾਂ ਨੂੰ, ਉਨਾ ਬਸ ਚੱਲੀ ਜਾਣਾ।
ਅੱਛਾ ਜੀ ਜੀ ਜੀ। ਜਦੋਂ ਤੁਸੀਂ ਫਾਰਮ ਵੇਖਣ ਗਏ ਆ ਬਾਈ, ਜਦੋਂ ਤੁਸੀਂ ਘੋੜੇ ਰੱਖਣੇ ਸ਼ੁਰੂ ਕੀਤੇ, ਫਾਰਮਾਂ ਵੇਖਣ ਗਏ ਆ, ਕਿਹੜਾ ਬੰਦਾ ਤੁਹਾਨੂੰ ਐਂ ਤੁਹਾਨੂੰ ਵਧੀਆ ਜਾਣਕਾਰੀ ਦਿੱਤੀ ਜਿੱਥੋਂ ਤੁਸੀਂ ਜਮਾਂ ਹੀ ਪ੍ਰਭਾਵਿਤ ਹੋ ਗਏ ਵੀ ਯਾਰ ਆਪਾਂ ਨੂੰ ਹੁਣ ਰੱਖ ਹੀ ਲੈਣੇ ਚਾਹੀਦੇ ਆ?
ਮੈਂ ਸਰ ਉੱਦਾਂ ਇੰਟਰਵਿਊ ਵੀ ਕਾਫੀ ਦੇਖੀਆਂ ਨੇ ਮਨੂ ਸ਼ਰਮਾ ਜੀ ਦੀਆਂ, ਅਤੇ ਉਹ ਵੀ ਕਾਫੀ ਮੋਟੀਵੇਟ ਕਰਦੇ ਨੇ।
ਅੱਛਾ, ਠੀਕ ਹੈ ਜੀ। ਓਕੇ
ਮੈਂ ਇੱਕ ਦੋ ਵਾਰੀ ਉਹਨਾਂ ਦੇ ਫਾਰਮ 'ਤੇ ਵੀ ਵਿਜ਼ਿਟ ਕੀਤਾ, ਉਹ ਪ ਪਟਿਆਲੇ 'ਚ ਨੇ, ਫਤਿਹਾਬਾਦ ਸ਼ਾਇਦ ਪਿੰਡ ਆ ਉਹਨਾਂ ਦਾ।
ਜੀ। ਅੱਛਾ
ਅਤੇ ਉੱਦਾਂ ਜਿਵੇਂ ਹੁਣ ਜਸਪਾਲ ਅੰਕਲ ਹੋਣੀ ਹੋ ਗਏ, ਇੱਕ ਦੋ ਹੋਰ ਨੇ, ਉਹ ਉਹਨਾਂ ਦੀ ਇੰਟਰਵਿਊ ਜੀ ਆਈਆਂ ਨੇ, ਉਹ ਆਪਣੇ ਘੋੜਿਆਂ ਬਾਰੇ ਵੀ ਜਾਣਕਾਰੀ ਦਿੰਦੇ ਆ ਹੈ ਨਾ, ਕਹਿ ਦਿੰਦੇ ਆ ਕਿ ਵੀ ਆਪਾਂ ਨੂੰ ਰੱਖਣੇ ਚਾਹੀਦੇ ਹੈਗੇ, ਵੀ ਸ਼ੌਂਕ ਮਾੜਾ ਨਹੀਂ ਗਾ।
ਜੀ। ਜੀ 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 ਜੀ।
ਅਤੇ ਬਾਕੀ ਸਰ ਜਦੋਂ ਗੁਰੂ ਮਹਾਰਾਜ ਦੀ ਬਖਸ਼ਿਸ਼ ਹੋ ਜਾਂਦੀ ਹੈ ਨਾ, ਭਾਵੇਂ ਤੁਹਾਡੇ ਦਿਲ 'ਚ ਨਹੀਂ ਗਾ ਬਈ ਨਹੀਂ ਲਿਆਉਣਾ, ਉਦੋਂ ਤੁਸੀਂ ਆਪ ਹੀ ਲਿਆਉਣਾ।
ਹਾਂਜੀ, ਉਹਦਾ ਸਾਰਾ
ਜਿੱਦਣ ਇਹਦਾ ਦਾਣਾ ਪਾਣੀ ਹੋਇਆ ਤੁਹਾਡੇ ਘਰੇ, ਉਦਣ ਇਹਨੇ ਆਪ ਹੀ ਆ ਜਾਣਾ।
ਆਪ ਹੀ ਆ ਜਾਣਾ।
ਕ ਕਹਿੰਦੇ ਨਹੀਂ ਹੁੰਦੇ ਬਈ ਘੋੜਾ ਚੂਜ਼ ਕਰਦਾ ਗਾ ਵੀ ਕਿਹੜੇ ਘਰੇ ਜਾਣਾ, ਇਹ ਮਾਲਕ ਨਹੀਂ ਚੂਜ਼ ਕਰ ਸਕਦਾ ਵੀ ਕਿਹੜੇ ਘੋੜੇ ਨੂੰ ਲੈ ਕੇ ਆਉਣਾ, ਇਹ ਘੋੜਾ ਖੁਦ ਚੂਜ਼ ਕਰਦਾ ਗਾ ਵੀ ਮੈਂ ਕਿਹੜੇ ਘਰੇ ਜਾਣਾ, ਕਿਹੜੇ ਮਾਲਕ ਕੋਲ ਜਾਣਾ।
ਅੱਛਾ ਜੀ।
ਵੱਡੀ ਗੱਲ ਹੈ ਇਹ ਜੇ ਆਪਾਂ ਗੱਲ ਕਰੀਏ ਤਾਂ।
ਹਾਂਜੀ ਹਾਂਜੀ।
ਸਾਡੇ ਨਾਲ ਸੀ ਜਗਵੀਰ ਪੱਤੋ, ਜਿਨ੍ਹਾਂ ਨੇ ਕਿਉਂਕਿ ਸਾਡਾ ਮਕਸਦ ਇਹੀ ਸੀਗਾ, ਕਿਉਂਕਿ ਘੋੜਿਆਂ ਬਾਰੇ ਬਹੁਤ ਇੰਟਰਵਿਊਆਂ ਜਿਹੜੀਆਂ ਕਿ ਵੱਖ-ਵੱਖ ਚੈਨਲਾਂ ਉੱਤੇ, YouTube ਉੱਤੇ ਪਈਆਂ, ਪਰ ਸਾਡਾ ਮਕਸਦ ਇਹ ਸੀਗਾ ਜਿਹੜੇ ਨੌਜਵਾਨ ਮੁੰਡੇ ਇਸ ਕਿੱਤੇ ਨਾਲ ਜੁੜਨਾ ਚਾਹੁੰਦੇ ਨੇ ਜਾਂ ਆਪਣਾ ਜਿਹੜਾ ਸ਼ੌਂਕ ਆ ਉਹ ਪੂਰਾ ਕਰਨਾ ਚਾਹੁੰਦੇ ਨੇ, ਉਹਨਾਂ ਵਾਸਤੇ ਮੋਟੀਵੇਸ਼ਨ ਦੇ ਲਈ ਇੱਕ ਇਹ ਸਾਡਾ ਮਕਸਦ ਸੀਗਾ ਇੰਟਰਵਿਊ ਕਰਨ ਦਾ। ਇਹ ਤੁਹਾਨੂੰ ਕਿਵੇਂ ਲੱਗੀ ਸਾਨੂੰ ਜ਼ਰੂਰ ਅੱਗੇ ਭੇਜੋ। ਸਾਡੇ ਨੂੰ ਲਾਈਕ, ਸ਼ੇਅਰ, ਫੋਲੋ ਕਰੋ ਤਾਂ ਕਿ ਹਰ ਖਬਰ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਾਈ ਜਾ ਸਕੇ। ਧੰਨਵਾਦ, ਮਿਹਰਬਾਨੀ।